ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ? ਠੀਕ ਠਾਕ? ਅਸੀਂ ਵੀ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਜੇ ਦਾ ਟਾਈਮ ਆ, ਤੀਹੇ ਜੇ ਪਹਿਰ ਦਾ ਟਾਈਮ ਸੀਗਾ ਤੇ ਹਵਾ ਆ ਗਈ ਸੀਗੀ। ਵੈਸੇ ਤਾਂ ਸਵੇਰ ਦਾ ਮੌਸਮ ਠੰਡਾ ਹੀ ਸੀਗਾ ਤੇ ਇਸ ਕੁ ਟਾਈਮ ਮਤਲਬ ਹਵਾ ਜਿਹੀ ਆ ਗਈ ਤੀ। ਹਵਾ ਇਹੋ ਜਿਹੀ ਆਈ, ਮਤਲਬ ਜਿਹੜੀ ਨਾ ਅੱਜ ਕੱਲ੍ਹ ਧਾਨਾਂ ਦੇ ਵਿੱਚ ਪਈ ਹੋਈ ਆ ਹਲਦੀ ਜਿਹੀ ਹੈ ਨਾ, ਉਹ ਨਾ ਉਡਾ ਕੇ ਲਿਜਾ ਰਹੀ ਸੀਗੀ। ਉਹਦੀ ਅਸੀਂ ਵੀਡੀਓ ਸ਼ੂਟ ਕਰ ਰਹੇ ਸੀ, ਪਰ ਕੈਮਰਾ 'ਚ ਆ ਨਹੀਂ ਰਹੀ ਹੈਗੀ। ਅੱਗੇ ਜਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਫਿਰ ਅਸੀਂ ਇੱਕ ਵੀਡੀਓ ਬਣਾਈ ਤੀ, ਸ਼ਾਮ ਜਿਹੇ ਨੂੰ ਮੀਂਹ ਆ ਗਿਆ ਸੀ ਥੋੜ੍ਹਾ ਜਿਹਾ, ਉਸ ਟਾਈਮ ਬਹੁਤ ਦਿਖੀ ਆ ਹਲਦੀ। ਇੰਨੀ ਜ਼ਿਆਦਾ ਹਲਦੀ ਪਈ ਪਈ ਆ ਧਾਨਾਂ 'ਚ ਅਤੇ ਉਹ ਸਾਰੀ ਉੜ ਰਹੀ ਸੀ ਹਵਾ ਦੇ ਨਾਲ। ਜਿਵੇਂ ਬਰਬਰੋਲਾ ਜਿਹਾ ਨਹੀਂ ਹੁੰਦਾ, ਐਵੇਂ ਉੱਠਦੀ ਸੀਗੀ ਧਾਨਾਂ ਦੇ ਵਿੱਚੋਂ, ਇੰਨੀ ਜ਼ਿਆਦਾ ਹਲਦੀ ਸੀਗੀ। ਬਹੁਤ ਜ਼ਿਆਦਾ ਹਲਦੀ ਪਈ ਪਈ ਆ ਧਾਨਾਂ ਦੇ ਵਿੱਚ, ਬਿਮਾਰੀ ਜਿਹੀ ਹੈ ਨਾ ਕਹਿ ਸਕਦੇ ਹਾਂ। ਅਤੇ ਪੀਲੇ ਹੋਏ ਪਏ ਨੇ ਧਾਨ ਅਤੇ ਉਹੀ ਉੜ ਕੇ ਜਾ ਰਹੀ ਸੀਗੀ ਅਤੇ ਆਸਮਾਨ ਪੀਲੇ ਪੀਲਾ ਹੋ ਗਿਆ ਸੀਗਾ ਇੱਕ ਲਖਤ ਹਵਾ ਆਉਣ ਨਾਲ। ਅਤੇ ਮੀਂਹ ਆਇਆ ਤਾਂ ਹੈਗਾ, ਥੋੜ੍ਹਾ ਆਇਆ, ਮਤਲਬ ਛਰਾਟਾ ਜਿਹਾ ਹੀ ਆ ਮਾੜਾ ਜਿਹਾ ਆਪਣੇ ਸ਼ਾਮ ਜਿਹੇ ਨੂੰ, ਉਹ ਵੀ 4-5 ਕੁ ਵਜੇ ਹੈ ਨਾ, ਉਦੋਂ ਕੁ ਆਇਆ ਸੀਗਾ ਛਰਾਟਾ ਜਿਹਾ। ਮੀਂਹ ਨਹੀਂ ਪਿਆ ਹੈਗਾ ਆਪਣੇ, ਹਵਾ ਜ਼ਰੂਰ ਆਈ ਸੀਗੀ। ਅਤੇ ਇਹ ਅਸੀਂ ਲੱਗ ਗਏ ਸੀਗੇ, ਮੈਂ ਅਤੇ ਸਹਿਜ, ਮਿੱਟੀ ਭਿਉਣ। ਮਿੱਟੀ ਕੁੱਟ ਕੇ, ਛਾਣ ਕੇ ਨਾ ਫਿਰ ਭਿਓਵਾਂਗੇ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ, ਸ਼ਰਾਧ ਚੱਲ ਰਹੇ ਨੇ, ਸ਼ਰਾਧ ਤੋਂ ਬਾਅਦ ਫਿਰ ਨਵਰਾਤਰੇ ਸ਼ੁਰੂ ਹੋ ਜਾਣਾ, ਨਰਾਤਰੇ। ਅਤੇ ਫਿਰ ਨਾ ਉਹ ਮੱਸੇ ਵਾਲੇ ਦਿਨ ਬਰੋਟਾ ਲਾਉਂਦੇ ਹੁੰਦੇ ਨੇ, ਉਸ ਦੀ ਉਹ ਤਿਆਰੀ ਕਰ ਰਹੇ ਸੀਗੇ। ਆਪਾਂ ਬਰੋਟਾ ਲਾਉਂਦੇ ਹੁੰਦੇ ਹਾਂ ਹਰੇਕ ਸਾਲ। ਸ਼ਰਾਧ ਤਾਂ ਆਪਾਂ ਨਹੀਂ ਮਨਾਉਂਦੇ ਹੈਗੇ, ਉਹ ਨਹੀਂ ਆਪਾਂ ਕਰਦੇ ਹੈਗੇ ਅਤੇ ਨਰਾਤੇ ਆਪਾਂ ਜ਼ਰੂਰ ਮਨਾਉਂਦੇ ਹਾਂ। ਮਤਲਬ ਨਰਾਤਿਆਂ ਨੂੰ ਨਾ ਬਰੋਟਾ ਲਾ ਲੈਂਦੀ ਹੁੰਦੀ ਹਾਂ ਮੈਂ, ਫਿਰ ਜੌਂ ਬੀਜ ਲੈਂਦੇ ਹਾਂ ਅਤੇ ਉਹਦੀ ਆਰਤੀ ਕਰਦੇ ਹੁੰਦੇ ਹਾਂ। ਉਹ ਤੁਹਾਨੂੰ ਦਿਖਾਵਾਂਗੇ ਅੱਗੇ ਹੈ ਨਾ, ਬਣੇ ਰਹੋ ਬਲੌਗਾਂ ਦੇ ਨਾਲ, ਅੱਗੇ ਅੱਗੇ ਲੈ ਕੇ ਆਵਾਂਗੇ ਆਪਾਂ, ਤੁਹਾਨੂੰ ਆਰਤੀ ਦਿਖਾਵਾਂਗੇ ਕਰਦੇ ਹੈ ਨਾ, ਅਤੇ ਆਰਤੀ ਕਰਿਆ ਕਰਾਂਗੇ। ਅਤੇ ਉਹੀ ਬਣਾ ਰਹੇ ਸੀਗੇ। ਐਤਕੀ ਆਪਣੇ ਕੋਲ ਮਿੱਟੀ ਬਹੁਤ ਵਧੀਆ ਸੀਗੀ, ਇਹ ਮੈਂ ਲਾਡੀ ਤੋਂ ਮੰਗਾ ਲਈ ਸੀਗੀ, ਚੁੱਲ੍ਹੇ ਵਾਸਤੇ ਮੰਗਾਈ ਹੋਈ ਸੀਗੀ। ਫਿਰ ਇਹ ਨਾ ਅਸੀਂ ਛਾਣ ਕੇ ਐਨ ਬਰੀਕ ਕਰਕੇ ਗੁੰਨ ਲਈ ਸਮਾਰ ਕੇ। ਬਿਲਕੁਲ ਕੂਲੀ ਕੂਲੀ ਮਿੱਟੀ ਸੀਗੀ, ਇੰਨੀ ਜ਼ਿਆਦਾ ਚੀਕਣੀ ਸੀਗੀ ਅਤੇ ਮਤਲਬ ਗਿੱਲੀ ਕਰਨ ਤੋਂ ਬਾਅਦ ਬਾਹਲੀ ਓ ਚੀਕਣੀ ਹੋ ਗਈ ਸੀ, ਫਿਰ ਹੱਥਾਂ ਨੂੰ ਲੱਗ ਰਹੀ ਸੀਗੀ। ਅਤੇ ਫਿਰ ਮੈਂ ਹੁਣ ਸਹਿਜ ਨੂੰ ਕਹਿ ਰਹੀ ਸੀਗੀ ਵੀ ਜਾ ਕੇ ਬਾਹਰੋਂ ਮਿੱਟੀ ਲੈ ਕੇ ਆ, ਵੀ ਦੂਸਰੀ ਰੇਤਲੀ ਜਿਹੀ, ਸਾਡੇ ਖੇਤਾਂ ਦੀ ਮਿੱਟੀ ਰੇਤਲੀ ਆ। ਅਤੇ ਨਾ ਉਹਨੇ ਕੀ ਕਰਿਆ, ਆਹ ਜਿਹੜਾ ਟੀਨ ਲੈ ਕੇ ਆਈ ਤੀ ਮੈਂ, ਇਹਦੇ ਉੱਤੇ ਪਾਣੀ ਸੁੱਟ ਕੇ ਗਿੱਲਾ ਕਰਤਾ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਇਹ ਸਿੱਧਾ ਇੱਥੇ ਨਾ ਸਹਿਜ ਨੇ ਇਹ ਸਾਰਾ ਹੀ ਟੀਨ ਗਿੱਲਾ ਕਰਤਾ ਸੀਗਾ। ਉਹੀ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਇਹਨੂੰ ਸਿੱਧਾ ਕਰ ਵੀ ਫਿਰ ਤਾਂ ਨਾਲ ਚਿਪਕ ਜਾਣੇ ਨਹੀਂ ਇਹ ਜਿਹੜੇ ਆਪਾਂ ਨੇ ਬਰੋਟਾ ਦਾ ਸਮਾਨ ਬਣਾਉਣਾ। ਅਤੇ ਸਾਰੇ ਬਣਾ ਲਾਂਗੇ ਥੋੜ੍ਹਾ ਥੋੜ੍ਹਾ। ਅਤੇ ਪਿਛਲੇ ਸਾਲ ਤਾਂ ਆਪਾਂ ਨੇ ਮੁੱਲ ਲਿਆ ਕੇ ਲਾਤਾ ਸੀਗਾ, ਐਤਕੀ ਫਿਰ ਆਪਾਂ ਘਰੇ ਹੀ ਬਣਾਵਾਂਗੇ। ਅਤੇ ਥੋੜ੍ਹਾ ਜਿਹਾ ਆਉਂਦਾ ਹੈ ਨਾ ਰੰਗਿਆ ਰੰਗਾਇਆ, ਵੈਸੇ ਤਾਂ ਠੀਕ ਹੁੰਦਾ, ਛੋਟਾ ਜਿਹਾ ਲੱਗਦਾ ਉਹਦੇ ਨਾਲ ਬਰੋਟਾ। ਤਾਂ ਕਰਕੇ ਮੈਨੂੰ ਇੱਦਾਂ ਸੀਗਾ ਵੀ ਐਤਕੀ ਥੋੜ੍ਹਾ ਜਿਹਾ ਵੱਧ ਲਾ ਦਈਏ, ਤਾਂ ਫਿਰ ਅਸੀਂ ਆਪ ਬਣਾਉਣ ਲੱਗ ਗਏ। ਕੁਛ ਮਿੱਟੀ ਦਾ ਲਾਹਾ ਹੋ ਗਿਆ, ਮੇਰੇ ਕੋਲ ਮਿੱਟੀ ਪਈ ਸੀਗੀ। ਅੱਗੇ ਮਿੱਟੀ ਨਹੀਂ ਹੁੰਦੀ ਹੈਗੀ, ਫਿਰ ਤਾਂ ਚਲੋ ਹੈ ਨਾ ਮੁੱਲ ਦਾ ਲੈਣਾ ਹੀ ਹੈ। ਚਲੋ ਐਤਕੀ ਆਪਣੇ ਕੋਲ ਮਿੱਟੀ ਹੈ, ਫਿਰ ਆਪਾਂ ਨੇ ਚਲੋ ਘਰੇ ਬਣਾ ਲੈਣਾ। ਅਤੇ ਇੱਥੇ ਨਾ ਸਾਨੂੰ ਇੰਨੀ ਖੰਘ ਛਿੜ ਰਹੀ ਸੀ ਨਾ, ਸਹਿਜ ਦੇ ਪਾਪੇ ਨੇ ਕੀ ਕਰਿਆ, ਉਹਨੇ ਮਿਰਚਾਂ ਪੱਟ ਕੇ ਸਿੱਟੀਆਂ ਹੋਈਆਂ ਸੀਗੀਆਂ, ਧੂਣੀ ਲਾਈ ਤੀ ਅਤੇ ਉਹ ਬੂਟੇ ਮਿਰਚਾਂ ਦੇ ਨਾ ਧੂਣੀ ਦੇ ਉੱਤੇ ਰੱਖ ਤੇ। ਧੂਣੀ ਦੇ ਉੱਤੇ ਰੱਖਣ ਕਰਕੇ ਨਾ ਉਹਦੀ ਧਾਂਸ ਬਹੁਤ ਜ਼ਿਆਦਾ ਚੜ੍ਹ ਰਹੀ ਸੀਗੀ ਅਤੇ ਖੰਘ ਛਿੜ ਰਹੀ ਸੀਗੀ ਸਾਨੂੰ। ਅਤੇ ਇੱਥੇ ਨਾ ਫਿਰ ਸਹਿਜ ਦੇ ਪਾਪੇ ਨੂੰ ਕਿਹਾ, ਮੈਂ ਕਿਹਾ ਪੱਖਾ ਬੰਦ ਕਰ, ਸਾਨੂੰ ਤਾਂ ਔਖਾ ਹੋਇਆ ਪਿਆ ਬੈਠਣਾ, ਬਹੁਤ ਜ਼ਿਆਦਾ ਧਾਂਸ ਚੜ੍ਹ ਰਹੀ ਸੀਗੀ। ਅਤੇ ਸਹਿਜਪ੍ਰੀਤ ਨੂੰ ਕਿਹਾ ਸੀਗਾ ਵੀ ਮਿੱਟੀ ਲੈ ਕੇ ਆ ਬਾਹਰੋਂ, ਫਿਰ ਸਹਿਜ ਮਿੱਟੀ ਲੈ ਕੇ ਆਇਆ ਜਾ ਕੇ। ਮਿੱਟੀ ਰੇਤਲੀ ਪਾ ਕੇ ਨਾ ਫਿਰ ਵਿੱਚ ਚੀਕਣੀ ਦੇ ਫਿਰ ਵਧੀਆ ਬਣ ਗਏ ਸੀਗੇ, ਨਹੀਂ ਤਾਂ ਹੱਥਾਂ ਨੂੰ ਹੀ ਲੱਗੀ ਜਾਂਦੀ ਸੀਗੀ, ਬਹੁਤ ਜ਼ਿਆਦਾ ਲੱਗਦੀ ਸੀ, ਬਹੁਤ ਚੀਕਣੀ ਮਿੱਟੀ ਆ। ਅਤੇ ਇੱਥੇ ਸਾਨੂੰ ਨਾ ਸਵੀਟੀ ਨੂੰ ਇੱਦਾਂ ਹੋ ਗਿਆ ਵੀ ਇਹ ਕੀ ਕਾਹਤੇ ਆ ਕੇ ਇੱਥੇ ਬੈਠ ਗਏ, ਅਤੇ ਬਹੁਤ ਭੌਂਕੀ ਗਈ, ਬਹੁਤ ਜ਼ਿਆਦਾ ਭੌਂਕੀ ਆ ਇਹ। ਅਤੇ ਫਿਰ ਤਾਂ ਹੀ ਮੈਨੂੰ ਆਵਾਜ਼ ਬੰਦ ਕਰਨੀ ਪਈ। ਸਾਰੀ ਵੀਡੀਓ ਦੇ ਵਿੱਚ ਇਹਨੇ ਪੂਰਾ ਭੌਂਕੀ ਆ, ਚੁੱਪੇ ਨਹੀਂ ਕਰੀ ਹੈਗੀ। ਅਤੇ ਲਓ ਜੀ, ਇੱਥੇ ਲੱਗੀ ਸੀਗੀ ਮੈਂ ਬਣਾਉਣ। ਪਹਿਲਾਂ ਆਪਾਂ ਤਾਰੇ ਬਣਾ ਲਾਂਗੇ, ਤਾਰੇ ਵੱਧ ਬਣਾਵਾਂਗੇ, ਤਾਰਿਆਂ ਨਾਲ ਇਹ ਬਰੋਟਾ ਵੱਧ ਜੱਚਦਾ ਏ। ਅਤੇ ਬਾਕੀ ਤਾਂ ਥੋੜ੍ਹੀ ਥੋੜ੍ਹੀ ਚੀਜ਼ਾਂ ਬਣਾਵਾਂਗੇ, ਇੰਨਾ ਜ਼ਿਆਦਾ ਨਹੀਂ ਬਣਾਉਂਦੇ ਹੈਗੇ। ਅਤੇ ਥੋੜ੍ਹੇ ਤਾਰੇ ਵੱਧ ਬਣਾ ਲਾਂਗੇ ਅਤੇ ਵਧੀਆ ਲੱਗਦਾ ਭਰਵਾਂ ਜਿਹਾ। ਅਸੀਂ ਨਾ ਵੈਸੇ ਸਿੱਧਾ ਹੀ ਲਾ ਦਿੰਦੇ ਹੁੰਦੇ ਹਾਂ ਬਰੋਟਾ, ਕਈ ਤਾਂ ਮਤਲਬ ਸਾਂਝੀ ਲਾਉਂਦੇ ਹੁੰਦੇ, ਸਾਂਝੀ ਦੇ ਨਾਲ ਬਰੋਟਾ ਲਾਉਂਦੇ ਆ। ਮੈਂ ਸਿਰਫ ਇਕੱਲਾ ਮਤਲਬ ਬਰੋਟਾ ਹੀ ਲਾਉਂਦੀ ਹੁੰਦੀ ਹਾਂ, ਟਿੱਕੀਆਂ ਵਗੈਰਾ ਬਣਾ ਕੇ, ਮੂੰਹ, ਚੰਦ, ਸੂਰਜ ਅਤੇ ਪੱਤੇ, ਚਿੜੀਆਂ, ਇੱਦਾਂ ਦੇ ਕੁਛ ਬਣਾ ਕੇ ਨਾ ਬਸ ਬਰੋਟਾ ਤਿਆਰ ਕਰ ਲੈਂਦੀ ਹੁੰਦੀ ਹਾਂ। ਅਤੇ ਪਹਿਲਾਂ ਤਾਂ ਇੱਥੇ ਨਹੀਂ ਲਾਉਂਦੇ ਸੀਗੇ ਮੰਮੀ ਹੋਣੀ, ਫਿਰ ਜਦੋਂ ਮੈਂ ਆਈ ਸੀਗੀ ਉਦੋਂ ਫਿਰ ਮੈਨੂੰ ਸ਼ੌਂਕ ਸੀਗਾ ਉੱਥੇ ਪਿੰਡ ਬਣਾਉਣ ਦਾ। ਅਸੀਂ ਭੈਣਾਂ ਸਾਰੀਆਂ ਇਕੱਠੀਆਂ ਹੋ ਕੇ ਹੈ ਨਾ, ਜਦੋਂ ਪੇਕੇ ਘਰ ਭੈਣਾਂ ਹੁੰਦੀਆਂ ਨੇ ਸਾਰੀਆਂ ਆਲੇ ਦੁਆਲੇ ਚਾਚੇ ਤਾਏ ਦੀਆਂ ਕੁੜੀਆਂ ਹੈ ਨਾ, ਇਕੱਠੇ ਹੋ ਕੇ ਬਣਾ ਲੈਂਦੇ ਸੀ। ਚਲੋ ਉਹੀ ਸ਼ੌਂਕ ਪਿਆ ਹੋਇਆ ਸੀਗਾ ਬਣਾਉਣ ਦਾ ਹੈ ਨਾ, ਤਾਂ ਕਰਕੇ ਫਿਰ ਮੈਨੂੰ ਇੱਥੇ ਵੀ ਸੀਗਾ ਵੀ ਮੈਂ ਲਾਵਾਂ, ਫਿਰ ਮੈਂ ਇੱਥੇ ਲਾਉਣ ਲੱਗ ਗਈ ਸੀਗੀ, ਜਦੀ ਓ ਲਾਉਂਦੀ ਹਾਂ ਅਤੇ ਹਰੇਕ ਸਾਲ ਲਾ ਲਈਦਾ। ਵਧੀਆ ਲੱਗਦਾ ਮਿੱਟੀ ਨਾਲ ਬਣਾ ਕੇ ਹੈ ਨਾ ਲਾਉਣਾ, ਰੰਗ ਕਰਨਾ ਅਤੇ ਉਹਨਾਂ ਨੂੰ ਫਿਰ ਲਾਉਣਾ ਗੋਹੇ ਦੇ ਵਿੱਚ ਸਾਰੀਆਂ ਟਿੱਕੀਆਂ ਵਗੈਰਾ, ਅਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਅਤੇ ਬਾਕੀ ਜੀ ਹੈ ਨਾ, ਤੁਹਾਡੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਸੋਹਣੇ ਸੋਹਣੇ ਕਮੈਂਟ ਕਰਨ ਨੂੰ ਹੈ ਨਾ। ਸਾਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਜਿਵੇਂ ਆਪਣੀ ਹਰਮੇਸ਼ ਭੈਣ ਹੋਈ, ਸਤਵੀਰ ਕੌਰ ਭੈਣ ਹੋਈ ਹੈ ਨਾ, ਅਤੇ ਪੰਜਾਬੀ ਕਿਚਨ ਵਾਲੇ ਦੀਦੀ ਹੋਏ, ਪਿੰਡ ਕਾਲੇ ਕੇ ਬਲੋਕ ਵਾਲੇ ਦੀਦੀ ਹੋਏ, ਅਤੇ ਸਿੱਧੂ ਬਲੋਗਸ ਵਾਲੇ ਦੀਦੀ ਹੋਏ, ਅਤੇ ਸ਼ਰਨ ਫੈਮਿਲੀ ਬਲੋਗਸ ਵਾਲੇ ਦੀਦੀ, ਮਨਪ੍ਰੀਤ, ਅਤੇ ਹੋਰ ਕਈ ਭੈਣਾਂ ਜੁੜੀਆਂ ਹੋਈਆਂ ਨੇ ਆਪਣੇ ਨਾਲ।
ਅਤੇ ਹੁਣ ਕਈ ਹੋਰ ਨਵੀਆਂ ਜੁੜੀਆਂ ਨੇ, ਉਹਨਾਂ ਦੇ ਨਾਮ ਮੈਨੂੰ ਚੇਤੇ ਨਹੀਂ। ਇਹ ਥੋੜ੍ਹੀਆਂ ਪੁਰਾਣੀਆਂ ਨੇ, ਮਤਲਬ ਕਾਫੀ ਟਾਈਮ ਦੇ ਆਪਾਂ ਨੂੰ ਕਮੈਂਟ ਕਰਦੇ ਨੇ ਅਤੇ ਇਹਨਾਂ ਦੇ ਨਾਮ ਮੈਨੂੰ ਚੇਤੇ ਸੀਗੇ। ਸਾਰੇ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਹੈ ਨਾ, ਅਤੇ ਆਪਣੀ ਵੀਡੀਓ ਨੂੰ ਵਾਚ ਕਰਦੇ ਨੇ। ਅਤੇ ਕਈ ਭੈਣ ਭਾਈ ਮਤਲਬ ਜਿਹੜੇ ਆਪਣੇ ਨੇ, ਉਹਨਾਂ ਨੂੰ ਨਹੀਂ ਕਮੈਂਟ ਕਰਨੇ ਆਉਂਦੇ ਹੈਗੇ। ਕਈ ਮੇਰੇ ਰਿਸ਼ਤੇਦਾਰ ਇਹੋ ਜਿਹੇ ਨੇ, ਉਹ ਕਮੈਂਟ ਨਹੀਂ ਕਰਦੇ ਹੈਗੇ, ਮਤਲਬ ਦੇਖ ਜ਼ਰੂਰ ਲੈਂਦੇ ਨੇ ਅਤੇ ਲਾਈਕ ਕਰ ਦਿੰਦੇ ਨੇ, ਪਰ ਉਹ ਕਮੈਂਟ ਨਹੀਂ ਕਰਦੇ ਹੈਗੇ। ਮੈਂ ਉਹਨਾਂ ਨੂੰ ਕਈ ਵਾਰ ਕਿਹਾ, ਮੈਂ ਕਮੈਂਟ ਕਰ ਦਿਆ ਕਰੋ, ਅਤੇ ਉਹ ਕਹਿੰਦੇ ਕਮੈਂਟ ਨਹੀਂ ਅਸੀਂ ਕਰਦੇ ਹੈਗੇ, ਵੈਸੇ ਦੇਖ ਲੈਂਦੇ ਨੇ ਹੈਂ। ਚਲੋ ਮੈਂ ਕਿਹਾ ਚਲੋ ਦੇਖੀ ਚਲੋ, ਹੈ ਨਾ, ਸਾਨੂੰ ਤਾਂ ਵਿਊਆਂ ਤੱਕ ਮਤਲਬ ਆ, ਹੈ ਨਾ, ਵਿਊ ਆਵੇ ਅਤੇ ਵਾਚ ਟਾਈਮ ਮਤਲਬ ਆਵੇ, ਉਹਦੇ ਨਾਲ ਹੀ ਆਪਾਂ ਨੂੰ ਤਾਂ ਫਾਇਦਾ ਏ। ਬਾਕੀ ਚਲੋ ਹੌਲੀ ਹੌਲੀ ਕੋਈ ਗੱਲ ਨਹੀਂ, ਗਰੋ ਕਰ ਜੂਗਾ ਚੈਨਲ, ਹੈ ਨਾ। ਬਾਕੀ ਨਾ ਇੱਕ ਦਿਨ ਭੈਣ ਨੇ ਆਪਾਂ ਨੂੰ, ਹਰਮੇਸ਼ ਭੈਣ ਨੇ ਆਪਾਂ ਨੂੰ ਪੁੱਛਿਆ ਸੀਗਾ ਸਾਡੀ ਜ਼ਮੀਨ ਬਾਰੇ, ਹੈ ਨਾ, ਵੀ ਤੁਹਾਡੇ ਕੋਲ ਜ਼ਮੀਨ ਕਿੰਨੀ ਆ। ਅਤੇ ਬਈ ਇੱਕ ਹੋਰ ਉਹਨਾਂ ਨੇ ਕਿਹਾ ਸੀਗਾ ਵੀ ਜ਼ਮੀਨ ਮਤਲਬ ਵਿਆਹ ਤੋਂ ਪਹਿਲਾਂ ਪੁੱਛੀ ਨਹੀਂ ਸੀਗੀ ਵੀ ਕਿੰਨੀ ਆ। ਮੈਂ ਕਿਹਾ ਸੀ ਨਾ ਵੀ ਸਾਡੇ ਕੋਲ ਜ਼ਮੀਨ ਘੱਟ ਆ, ਅਤੇ ਮੈਂ ਉਹਨਾਂ ਨੂੰ ਮੈਸੇਜ ਕਰਕੇ ਕਿਹਾ ਤੀ। ਫਿਰ ਉਹ ਕਹਿ ਰਹੇ ਸੀ, ਕਹਿੰਦੇ ਵੀ ਤੁਸੀਂ ਪੁੱਛੀ ਨਹੀਂ ਸੀ ਵਿਆਹ ਵੇਲੇ ਕਿੰਨੀ ਦੱਸੀ ਸੀ ਇਹਨਾਂ ਨੇ। ਭੈਣੇ, ਜ਼ਮੀਨ ਤਾਂ ਸਾਡੇ ਕੋਲ ਸੀਗੀ, ਹੈ ਨਾ। ਉਹ ਕਹਿੰਦੇ ਨਹੀਂ ਹੁੰਦੇ ਚੰਗੇ ਮਾੜੇ ਵਕਤ ਦਾ, ਹੈ ਨਾ, ਕੋਈ ਟਾਈਮ ਦਾ ਪਤਾ ਨਹੀਂ ਲੱਗਦਾ ਹੈਗਾ। ਅਤੇ ਸਾਡੇ 'ਤੇ ਪਤਾ ਕੀ ਹੋਇਆ, ਜਦੋਂ ਮੇਰੀ ਮੈਰਿਜ ਹੋਈ ਆ ਉਸ ਟਾਈਮ ਤਾਂ ਸਾਡੇ ਕੋਲ ਜ਼ਮੀਨ ਸੀਗੀ। ਅਤੇ ਫਿਰ ਸਾਡੀ ਨਾ ਜ਼ਮੀਨ ਇੱਕ ਜਗ੍ਹਾ ਸੀਗੀ, ਵੇਚੀ ਹੋਈ ਸੀਗੀ, ਵੇਚ ਕੇ ਅਸੀਂ ਹੋਰ ਪਾਸੇ ਲੈਣੀ ਸੀਗੀ। ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਜੇ ਘਰੇ, ਹੈ ਨਾ, ਅਤੇ ਚੰਗਾ ਪੈਸਾ ਆ ਜਾਵੇ ਤਾਂ ਵਾਧਾ ਹੋ ਜਾਂਦਾ, ਜੇ ਮਾੜਾ ਪੈਸਾ ਆ ਜਾਵੇ ਤਾਂ ਉਹ ਮਾੜੀ ਥਾਂ ਹੀ ਨਿਕਲ ਜਾਂਦਾ। ਉਹ ਪਤਾ ਨਹੀਂ ਕਿਹੋ ਜਿਹਾ ਪੈਸਾ ਸੀਗਾ, ਹੈ ਨਾ, ਆਇਆ ਜ਼ਮੀਨ ਵੇਚਣ ਤੋਂ ਬਾਅਦ। ਮਤਲਬ ਫਿਰ ਸਹਿਜ ਦੇ ਪਾਪਾ ਬਿਮਾਰ ਹੋ ਗਏ ਸੀਗੇ। ਸਹਿਜ ਦੇ ਪਾਪਾ ਬਿਮਾਰ ਹੋਣ ਕਰਕੇ ਨਾ ਉਹ ਸਾਰਾ ਹੀ ਪੈਸਾ, ਤੁਹਾਨੂੰ ਪਤਾ ਜਿਹੜੇ ਲੁਧਿਆਣੇ ਦੇ ਬੜੇ ਹਸਪਤਾਲ ਨੇ, CMC ਵਗੈਰਾ, ਹੈ ਨਾ, DMC ਵਗੈਰਾ, ਕਿੰਨੇ ਖਰਚਾ ਉੱਥੇ, ਹੈ ਨਾ, ਕਿੰਨੀ ਜ਼ਿਆਦਾ ਮਤਲਬ ਖਰਚਾ ਹੁੰਦਾ ਜੀ ਉੱਥੇ ਬੰਦਾ ਆਪਾਂ ਨੂੰ ਦਾਖਲ ਕਰਾਉਣਾ ਪੈ ਜਾਵੇ ਕੋਈ, ਹੈ ਨਾ। ਵੈਸੇ ਤਾਂ ਪਰਮਾਤਮਾ ਕਿਰਪਾ ਕਰੇ, ਹੈ ਨਾ, ਉੱਥੇ ਜਾਣ ਦਾ ਕਿਸੇ ਨੂੰ ਨਾ ਮਤਲਬ ਪਾਵੇ, ਬਿਪਤਾ ਪਾਵੇ, ਕਿਉਂਕਿ ਜੀ ਬਹੁਤ ਪੈਸਾ ਲੱਗਦਾ CMC ਦੇ ਵਿੱਚ। ਅਸੀਂ ਤਾਂ ਸਹਿਜ ਦੇ ਪਾਪੇ ਨੂੰ ਬਹੁਤ ਵਾਰ ਲੈ ਕੇ ਗਏ ਹਾਂ, 2016 ਤੋਂ ਲੈ ਕੇ ਲਗਾਤਾਰ, ਮਤਲਬ 6-6 ਮਹੀਨੇ ਬਾਅਦ ਫਿਰ ਦਰਦ ਉੱਠ ਖੜ੍ਹਨਾ, ਫਿਰ ਲੈ ਕੇ ਜਾਣਾ। ਉੱਥੇ ਦੀਆਂ ਸੀਟੀ ਸਕੈਨਾਂ, 10,000 ਤੋਂ ਘੱਟ ਤਾਂ ਉੱਥੇ ਕੋਈ ਸਕੈਨ ਨਹੀਂ ਹੁੰਦੀ ਹੈਗੀ। ਫਿਰ ਸੀਟੀ ਸਕੈਨਾਂ ਕਿੰਨੀਆਂ ਕਿੰਨੀਆਂ ਮਹਿੰਗੀਆਂ ਨੇ, ਉਹ ਸਾਰੀਆਂ ਕਰਾਉਂਦੇ ਰਹੇ ਜਾਂ ਜੀ ਬਹੁਤ ਜ਼ਿਆਦਾ। ਫਿਰ ਸਾਰਾ ਕਮਰਿਆਂ ਵਗੈਰਾ ਦਾ ਖਰਚਾ, ਦਵਾਈਆਂ ਦਾ ਖਰਚਾ, ਬਹੁਤ ਜ਼ਿਆਦਾ ਖਰਚਾ ਸੀਗਾ ਉੱਥੇ। ਅਤੇ ਉਹ ਸਾਡਾ ਸਾਰਾ ਪੈਸਾ ਨਾ ਇਹ ਬਿਮਾਰੀ 'ਤੇ ਲੱਗ ਗਿਆ, ਮਤਲਬ ਇੰਨਾ ਜ਼ਿਆਦਾ, ਹੈ ਨਾ। ਚਲੋ ਸਾਨੂੰ ਐਂ ਸੀਗਾ ਮੈਨੂੰ ਵੀ ਚਲੋ ਕੋਈ ਗੱਲ ਨਹੀਂ, ਹੈ ਨਾ, ਪੈਸਾ ਲੱਗ ਗਿਆ, ਕੋਈ ਗੱਲ ਨਹੀਂ, ਫਿਰ ਬਣ ਜੂਗਾ, ਹੈ ਨਾ। ਅਤੇ ਵੀ ਬੰਦਾ ਬਚਣਾ ਚਾਹੀਦਾ, ਹੈ ਨਾ। ਅਤੇ ਕੋਈ ਗੱਲ ਨਹੀਂ, ਹੈ ਨਾ, ਇਨਸਾਨ ਸਹੀ ਸਲਾਮਤ ਹੋਵੇ, ਹੈ ਨਾ, ਪੈਸੇ ਤਾਂ ਕਹਿੰਦੇ ਹੁੰਦੇ ਹੱਥਾਂ ਦੀ ਮੈਲ ਆ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਇਹ ਤਾਂ ਕੋਈ ਗੱਲ ਨਹੀਂ, ਫੇਰ ਬਣ ਜਾਣਗੇ, ਹੈ ਨਾ। ਪਰ ਅਸੀਂ ਨਾ ਉਹ ਸਾਰਾ ਪੈਸਾ ਮਤਲਬ ਇੱਦਾਂ ਹੀ ਸਾਡਾ ਸਾਰਾ ਹੀ ਖਰਾਬ ਹੋ ਗਿਆ, ਹੈ ਨਾ। ਕੁਛ ਇਹਦੇ ਪਾਪੇ ਨੇ ਕਿਸੇ ਮਗਰ ਲੱਗ ਕੇ ਗੱਡੀ ਪਾ ਲਈ ਸੀਗੀ ਅਤੇ ਉਹ ਗੱਡੀ ਪਾਈ, ਉਹ ਸਾਰਾ ਪੈਸਾ ਗੱਡੀ ਦੇ ਵਿੱਚ ਮਤਲਬ ਇੱਕਣੇ ਨਿਕਲ ਗਿਆ, ਹੈ ਨਾ, ਅਤੇ ਸਾਰਾ ਹੀ ਖਰਾਬ ਹੋਇਆ ਸਾਡਾ। ਅਤੇ ਜਿਹੜਾ ਥੋੜ੍ਹਾ ਮੋਟਾ ਬਚਿਆ ਸੀ, ਫਿਰ ਉਹਦੇ ਵਿੱਚ ਅਸੀਂ ਜਿੰਨੀ ਜ਼ਮੀਨ ਬਚੀ ਉਹਦੇ ਨਾਲੋਂ ਵੀ ਅੱਧੀ ਜ਼ਮੀਨ ਲੈ ਹੋਈ ਆ ਸਾਤੋਂ, ਹੈ ਨਾ। ਮਤਲਬ ਜਿੰਨੀ ਸਾਡੀ ਵਿਕੀ ਸੀ ਉਹਦੇ ਨਾਲੋਂ ਅੱਧੀ ਉਹ ਲੈ ਹੋਈ ਆ। ਅਤੇ ਤਾਂ ਕਰਕੇ ਸਾਡੇ ਕੋਲ ਹੁਣ ਜੀ ਜ਼ਮੀਨ ਤਾਂ ਬਸ ਨਾ ਕਹਿ ਲਓ ਨਾਮ ਦੀ ਓ ਆ, ਥੋੜ੍ਹੀ ਓ ਆ, ਜਾਣੀ ਇੰਨੀ ਨਹੀਂ ਗੀ, ਕਿੱਲਾ ਖੰਡ ਮਸਾਂ ਏ ਮੈਨੂੰ ਲੱਗਦਾ, ਹੈ ਨਾ। ਕਿੱਲਾ ਕਿੱਲਾ ਹੋ ਜਾਂ ਕਿੱਲੇ ਤੋਂ ਥੋੜ੍ਹੀ ਬਹੁਤੀ ਉੱਪਰ ਥੱਲੇ ਹੋਊਗੀ, ਹੈ ਨਾ, ਇੰਨੀ ਕੁ ਆ, ਜ਼ਿਆਦਾ ਨਹੀਂ ਗੀ। ਅਤੇ ਬਸ ਜਿਹੜੀ ਆਈ ਚਲਾਈ ਚੱਲਦੀ ਆ, ਉਹ ਪਸ਼ੂਆਂ ਦੇ ਸਿਰ 'ਤੇ ਚੱਲਦੀ ਆ, ਆਪਾਂ ਆਹੀ ਕੰਮ ਕਰਦੇ ਹਾਂ, ਹੈ ਨਾ। ਅਤੇ ਉਹ ਬਸ, ਹੈ ਨਾ, ਕਹਿੰਦੇ ਹੁੰਦੇ ਆ ਵੀ ਚਲੋ, ਹੈ ਨਾ, ਛੱਡੋ ਪਰੇ। ਅਤੇ ਬਸ ਜੀ ਇੱਦਾਂ ਹੀ ਆਹ ਗੱਲਬਾਤ ਹੋਈ ਸੀ, ਤਾਂ ਕਰਕੇ ਸਾਡੇ ਕੋਲ ਮੈਂ ਮਤਲਬ ਜ਼ਮੀਨ ਘੱਟ ਆ। ਅਤੇ ਕੋਈ ਗੱਲ ਨਹੀਂ, ਹੈ ਨਾ, ਆਪਾਂ ਇੱਦਾਂ ਹੀ, ਪਰ ਮੇਰਾ ਇਹ ਆ ਵੀ ਆਪਾਂ ਕਿਸੇ ਦਾ ਪੈਸਾ ਨਹੀਂ ਸਿਰ ਚੜ੍ਹਨ ਦਿੰਦੇ ਹੈਗੇ। ਆਪਾਂ ਅੱਜ ਦੇ ਟਾਈਮ ਵਿੱਚ ਮਤਲਬ ਸਾਰੀ ਜ਼ਿੰਮੇਵਾਰੀ ਮੇਰੇ ਕੋਲ ਸਾਂਭੀ ਹੋਈ ਆ ਅਤੇ ਮਤਲਬ ਕਿਸੇ ਦਾ ਪੈਸਾ ਸਿਰ ਨਹੀਂ ਚੜ੍ਹਨ ਦਿੱਤਾ ਹੈਗਾ, ਵੀ ਕਿਸੇ ਦਾ ਇੱਦਾਂ ਨਹੀਂ ਗਾ ਵੀ ਦੇਣਾ, ਹੈ ਨਾ। ਜਿਵੇਂ ਹੁਣ ਚਲੋ ਦੇਣੇ ਸੀਗੇ, ਉਹ ਆਪਾਂ ਜਦੋਂ ਪਸ਼ੂ ਵਗੈਰਾ ਹੁੰਦੇ ਆ, ਆਪਾਂ ਚਾਰ ਪੈਸੇ ਜਿਹੜੇ ਹੁੰਦੇ ਨੇ ਉਹ ਤਾਰ ਕੇ ਚਾਰ ਪੈਸੇ ਬਚਾ ਲੈਂਦੇ ਆਪਦੇ, ਹੈ ਨਾ। ਅਤੇ ਵੈਸੇ ਕਿਸੇ ਦਾ ਪੈਸਾ ਆਪਾਂ ਇੱਦਾਂ ਵੀ ਚਲੋ ਫਰੀ ਆ ਅੱਜ ਦੇ ਟਾਈਮ ਵਿੱਚ, ਹੈ ਨਾ, ਅਤੇ ਇਹੀ ਬਹੁਤ ਆ। ਅਤੇ ਲਓ ਜੀ, ਆਪਾਂ ਨੇ ਕਾਫੀ ਬਣਾ ਲਿਆ ਬਰੋਟਾ। ਅਤੇ ਇੱਧਰ ਦੇਖੋ, ਇਹ ਸੀਗੀ ਪੀਲਕ ਹਲਦੀ ਦੀ। ਇੱਥੇ ਮੌਸਮ ਨਾ ਮਤਲਬ ਕਣੀਆਂ ਵਗੈਰਾ ਆ ਗਈਆਂ ਸੀਗੀਆਂ, ਆਹ ਸਾਰੇ ਪੀਲਾ ਪੀਲਾ ਹੋਇਆ ਪਿਆ ਸੀਗਾ, ਸਾਰੀ ਉਹ ਧਾਨਾਂ ਦੀ ਪੀਲਕ ਉੜ ਰਹੀ ਸੀਗੀ, ਬਹੁਤ ਜ਼ਿਆਦਾ ਪੀਲਕ ਉੜ ਰਹੀ ਸੀਗੀ। ਪੀਲਾ ਪੀਲਾ ਸਾਰਾ ਹੀ ਆਸਮਾਨ ਹੋ ਗਿਆ, ਇੰਨਾ ਜ਼ਿਆਦਾ ਪੀਲਾ ਹੋਇਆ ਹੋਇਆ ਸੀਗਾ। ਅਤੇ ਇੰਨੀਆਂ ਕੁ ਕਣੀਆਂ ਸੀਗੀਆਂ। ਫਿਰ ਮੈਂ ਫਟਾਫਟ ਜਾ ਕੇ ਸਾਰੀਆਂ ਟਾਕੀਆਂ ਲਾ ਕੇ, ਪਹਿਲਾਂ ਤਾਂ ਅਸੀਂ ਆਹ ਚੱਕ ਕੇ ਅੰਦਰ ਕਰਿਆ ਸਾਰਾ ਸਮਾਨ, ਫਿਰ ਟਾਕੀਆਂ ਵਗੈਰਾ ਲਾ ਕੇ ਆਈ, ਚੁੱਲ੍ਹਾ ਢੱਕਿਆ ਜਾ ਕੇ। ਅਤੇ ਲਓ ਜੀ, ਇੱਥੇ ਆ ਗਿਆ ਸੀਗਾ ਆਪਣਾ ਜਸਕਰਨ। ਆ ਸਹਿਜ ਹੁਣ ਉਹਦੇ ਥੱਪੜ ਮਾਰ ਕੇ ਗਿਆ, ਇੱਦਾਂ ਲੜ ਪੈਂਦੇ ਨੇ ਫਿਰ ਇਹ, ਫਿਰ ਬਹੁਤ ਗਾਹ ਪਾਉਂਦੇ ਨੇ। ਅਤੇ ਹੁਣ ਜਸਕਰਨ ਦੀ ਵਾਰੀ ਆ ਗਈ ਸੀ, ਇਹ ਲੱਗ ਗਿਆ ਸੀਗਾ, ਸਹਿਜ ਚਲੇ ਗਿਆ ਸੀਗਾ ਉੱਠ ਕੇ, ਅਤੇ ਇਹ ਬਣਾਊਗਾ ਮੇਰੇ ਨਾਲ। ਅਤੇ ਆਪਾਂ ਬਣਾ ਲਾਂਗੇ ਬਸ ਹੁਣ ਇੱਥੇ ਜਿੰਨਾ ਕੁ ਰਹਿੰਦਾ, ਹਾਲੇ ਤਾਂ ਕਾਫੀ ਰਹਿੰਦਾ ਏ, ਟਾਈਮ ਵੀ ਕਾਫੀ ਹੋ ਗਿਆ ਸੀਗਾ। ਮੈਂ ਇਹ ਬਣਾ ਕੇ ਫਿਰ ਦਾਲ ਸਬਜ਼ੀ ਦਾ ਵੀ ਕਰਨਾ ਸੀਗਾ, ਤੋਰੀਆਂ ਬਣਾਵਾਂਗੇ ਅੱਜ, ਅਤੇ ਉਹ ਵੀ ਬਣਾਉਣੀਆਂ ਸੀ ਜਾ ਕੇ। ਅਤੇ ਇਹਨਾਂ ਦੀ ਡਰੈਸ ਵੀ ਰਹਿੰਦੀ ਸੀਗੀ ਹਾਲੇ ਧੋਣ ਤੋਂ, ਉਹ ਵੀ ਧੋਣੀ ਸੀਗੀ ਜਾ ਕੇ। ਫਿਰ ਮੈਂ ਕਿਹਾ ਚਲੋ ਪਹਿਲਾਂ ਫਟਾਫਟ ਇਹ ਕੰਮ ਨਿਬੇੜਦੀ ਆ। ਪਹਿਲਾਂ ਸੱਚ ਉੱਠ ਕੇ ਵਿੱਚ ਧਾਰ ਵੀ ਚੋਈ, ਹੈ ਨਾ, ਪਸ਼ੂਆਂ ਦਾ ਕੰਮ ਵੀ ਨਿਬੇੜਿਆ। ਪੱਠੇ ਤਾਂ ਚਲੋ ਸਹਿਜ ਦੇ ਪਾਪੇ ਨੇ ਪਾਤੇ ਸੀਗੇ, ਧਾਰ ਰਹਿੰਦੀ ਸੀਗੀ ਚੋਣ ਤੋਂ, ਉਹ ਮੈਂ ਚੋਤੀ ਸੀਗੀ।
ਹਾਂਜੀ, ਇੱਥੇ ਅੱਜ ਵਾਲੀ ਵੀਡੀਓ ਵੀ ਤੁਹਾਡੇ ਕੋਲ ਲੇਟ ਆਊਗੀ, ਕਿਉਂਕਿ ਜੀ ਡਾਊਨਲੋਡਿੰਗ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ। ਵੀਡੀਓ ਡਾਊਨਲੋਡ ਨਹੀਂ ਹੁੰਦੀ ਹੈਗੀ, ਹੌਲੀ ਹੌਲੀ ਹੁੰਦੀ ਆ ਮਤਲਬ, ਤੇ ਫਿਰ ਟਾਈਮ ਲੱਗ ਜਾਂਦਾ ਵੀਡੀਓ ਡਾਊਨਲੋਡ ਕਰਨ ਨੂੰ। ਸ਼ਾਇਦ ਕੋਈ ਐਪ ਦੇ ਵਿੱਚ ਜਿਹਦੇ ਵਿੱਚ ਮੈਂ ਐਡੀਟਿੰਗ ਕਰਦੀ ਹਾਂ, ਉਹਦੇ ਵਿੱਚ ਕੋਈ ਪ੍ਰੋਬਲਮ ਆ ਤੇ ਐਡੀਟਿੰਗ ਨਹੀਂ ਲੋਟ ਹੋ ਰਹੀ ਹੈਗੀ, ਤਾਂ ਕਰਕੇ ਵੀਡੀਓ ਲੇਟ ਹੋ ਜਾਂਦੀ ਆ। ਚਲੋ ਜੀ, ਜਦੋਂ ਜੀ ਤੁਹਾਡੇ ਕੋਲ ਵੀਡੀਓ ਪਹੁੰਚੂਗੀ, ਤੁਸੀਂ ਦੇਖ ਲਿਓ। ਤੇ ਇੱਥੇ ਨਾ ਸਹਿਜਪ੍ਰੀਤ ਦੇ ਪਾਪਾ ਲੱਗੇ ਹੋਏ ਸੀਗੇ ਧਨੀਆ ਮਤਲਬ ਭੰਨਣ, ਧਨੀਏ ਦੇ ਬੀਜ। ਧਨੀਆ ਆਪਣੇ ਇਹ ਘਰ ਦੇ ਰੱਖਿਆ ਹੋਇਆ ਤੇ ਉਹ ਬੀਜਣਾ ਸੀਗਾ। ਇਹਨਾਂ ਨੇ ਕਿਆਰੀ ਸਾਫ਼ ਕਰੀ ਸੀਗੀ ਬਾਹਰਲੇ ਪਾਸੇ ਤੇ ਘਾਹ ਵਗੈਰਾ ਖੋਤੇ ਨੇ ਉੱਥੇ, ਕਹਿੰਦੇ ਵੀ ਧਨੀਆ ਤੇ ਲਾ ਦਈਏ, ਮੇਥੀ ਵਗੈਰਾ ਵੀ ਹੋ ਜਾਊਗੀ। ਤੇ ਉਹੀ ਪੀਸ ਰਹੇ ਸੀ, ਕੱਟ ਰਹੇ ਸੀਗੇ, ਮਤਲਬ ਭੰਨ ਕੇ ਫਿਰ ਉਹ ਬੀਜਣਗੇ ਧਨੀਆ। ਤੇ ਇੱਥੇ ਅਸੀਂ ਦੋਏ ਮਾਂ ਪੁੱਤ ਲੱਗੇ ਹੋਏ ਸੀਗੇ ਬਣਾਉਣ ਤੇ ਜਸਕਰਨ ਚਿੜੀ ਬਣਾ ਰਿਹਾ ਸੀ, ਇਹ ਤਾਂ ਬਣ ਨਹੀਂ ਰਹੀ ਹੈਗੀ, ਪਾਣੀ ਉਹ ਲਾਈ ਜਾਂਦਾ, ਬਹੁਤ ਪਾਣੀ ਲਾਉਂਦਾ ਜਸਕਰਨ ਦਾ। ਫਿਰ ਅਸੀਂ ਨਾ, ਮੈਨੂੰ ਬਾਕੀ ਤਾਂ ਆਉਂਦੀਆਂ ਨੇ ਦੋ, ਜਿਹੜੀਆਂ ਦੋ ਪੂੰਛਾਂ ਵਾਲੀਆਂ ਚਿੜੀਆਂ ਹੁੰਦੀਆਂ ਨੇ, ਉਹ ਮੇਰੇ ਤੋਂ ਸਹੀ ਨਹੀਂ ਬਣਦੀਆਂ ਹੈਗੀਆਂ, ਉਹਦੀ ਪੂੰਛ ਟੁੱਟ ਜਾਂਦੀ ਹੈ ਮਗਰੋਂ। ਤੇ ਉਹ ਫਿਰ ਅਸੀਂ ਸਹਿਜ ਦੇ ਪਾਪੇ ਤੋਂ ਬਣਵਾਈਆਂ ਨੇ, ਉਹਨੇ ਵੀ ਦੋ ਹੀ ਬਣਾ ਕੇ ਦਿੱਤੀਆਂ ਨੇ ਬਸ ਸਾਨੂੰ। ਫਿਰ ਦੋ ਹੀ ਬਣਾਈਆਂ ਨੇ ਅਸੀਂ ਬਰੋਟੇ ਦੇ ਵਿੱਚ। ਧੂੰਆਂ ਦੇਖੋ ਇੱਥੇ ਕਿੰਨਾ ਹੋ ਗਿਆ ਸੀਗਾ। ਬਾਕੀ ਜੀ ਜਿਹੜੀਆਂ ਭੈਣਾਂ, ਸਾਰੇ ਭੈਣ ਭਾਈ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ ਆ ਜੀ। ਜਿਹੜੇ ਆਪਣੀ ਵੀਡੀਓ ਤੇ ਆਉਂਦੇ ਨੇ ਤੇ ਵਾਚ ਕਰਦੇ ਨੇ, ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ, ਕਿਉਂਕਿ ਜੀ ਤੁਹਾਡੀ ਸਪੋਰਟ ਦੇ ਨਾਲ ਹੀ ਆ ਆਪਾਂ ਫਿਰ ਹੌਲੀ ਹੌਲੀ ਚਲੋ ਜੀ ਆਪਣਾ ਚੈਨਲ ਗਰੋ ਕਰ ਲੂਗਾ। ਕੋਈ ਗੱਲ ਨਹੀਂ ਜੀ, ਅੱਜ ਵਿਊ ਥੋੜ੍ਹੇ ਆਉਂਦੇ ਆ ਤਾਂ ਹੌਲੀ ਹੌਲੀ ਵੱਧ ਜਾਣਗੇ। ਤੇ ਇਹ ਤਾਂ ਵੱਧ ਘੱਟ ਚੱਲਦੇ ਹੀ ਰਹਿੰਦੇ ਨੇ, ਟੈਨਸ਼ਨ ਨਹੀਂ ਲਈਦੀ ਹੈ ਨਾ, ਤੇ ਚੱਲੀ ਜਾਣਾ ਤਾਂ। ਤੇ ਬਾਕੀ ਜੀ ਬਣੇ ਰਹੋ ਵੀਡੀਓ ਦੇ ਨਾਲ ਤੇ ਬਸ ਤੁਹਾਨੂੰ ਦਿਖਾਉਂਦੇ ਆ ਅੱਗੇ ਵੀ ਆਪਾਂ ਨੇ ਕਿੰਨਾ ਕੁ ਬਰੋਟਾ ਬਣਾਇਆ, ਤੁਹਾਨੂੰ ਦਿਖਾਉਂਦੇ ਆ। ਜਸਕਰਨ ਦੇਖੋ ਕਿਸ ਤਰ੍ਹਾਂ ਬਣਾ ਰਿਹਾ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਵੀ ਬਣਾਉਂਦੇ ਹੋ ਬਰੋਟਾ, ਲਾਉਂਦੇ ਹੋ, ਤੁਹਾਡੇ ਵੱਲ ਹੈਗਾ ਰਿਵਾਜ ਬਰੋਟਾ ਲਾਉਣ ਦਾ? ਕਈ ਪਾਸੇ ਤਾਂ ਸਾਂਝੀ ਲਾਉਂਦੇ ਨੇ, ਪਰ ਅਸੀਂ ਬਰੋਟਾ ਹੀ ਲਾਉਂਦੇ ਹੁੰਦੇ ਹਾਂ। ਤੇ ਸਾਂਝੀ ਨਹੀਂ ਕਦੇ ਵੀ ਲਾਈ ਹੈਗੀ। ਸਾਂਝੀ ਦਾ ਇੱਦਾਂ ਵੀ ਕਾਫੀ ਸਮਾਨ ਬਣਾਉਣਾ ਪੈਂਦਾ ਸਾਂਝੀ ਦੇ ਵਿੱਚ, ਬਰੋਟੇ ਦੇ ਵਿੱਚ ਚਲੋ ਥੋੜ੍ਹਾ ਜਿਹਾ ਸਮਾਨ ਬਣਾ ਕੇ ਸਰ ਜਾਂਦਾ ਹੈ ਨਾ। ਸਾਂਝੀ ਲਈ ਕਾਫੀ ਹੋ ਜਾਂਦਾ ਤੇ ਜਿਵੇਂ ਉਹਦੇ ਹਾਰ ਸ਼ਿੰਗਾਰ ਦੀਆਂ ਚੀਜ਼ਾਂ ਵੀ ਬਣਾਉਣੀਆਂ ਪੈਂਦੀਆਂ ਨੇ ਸਾਂਝੀ ਦੇ ਵਿੱਚ, ਬਹੁਤ ਬੜੀ ਲੱਗਦੀ ਹੈ ਸਾਂਝੀ ਤਾਂ। ਤੇ ਲਓ ਜੀ, ਇੱਥੇ ਆਪਾਂ ਨੇ ਸਾਰਾ ਹੀ ਇਹ ਬਣਾ ਲਿਆ ਸੀਗਾ। ਇਹ ਸੀਗਾ ਭੇਡੂ ਦਾ ਮੂੰਹ, ਸੂਰਜ, ਤਾਰੇ, ਚਿੜੀਆਂ, ਇੰਨਾ ਕੁ ਬਣਿਆ ਸੀਗਾ ਇੰਨੀ ਸਾਰੀ ਮਿੱਟੀ ਦੇ ਵਿੱਚੋਂ ਦੇਖੋ। ਬਾਕੀ ਜੀ ਕੱਲ੍ਹ ਨੂੰ ਆਪਾਂ ਇਹਨੂੰ ਕਰਾਂਗੇ ਕਲਰ, ਪਹਿਲਾਂ ਕਲੀ ਨਾਲ ਰੰਗਾਂਗੇ, ਉਸ ਤੋਂ ਬਾਅਦ ਫਿਰ ਪੇਂਟ ਕਰਾਂਗੇ।
ਤੇ ਫਿਰ ਤੁਹਾਨੂੰ ਦਿਖਾਵਾਂਗੇ ਰੰਗ ਕੇ। ਇੱਧਰ ਪਸ਼ੂ ਆਪਣੇ ਕੱਖ ਖਾ ਰਹੇ ਸੀਗੇ, ਹਨੇਰਾ ਹੋ ਗਿਆ ਸੀਗਾ। ਬਸ ਜੀ, ਹੁਣ ਜਾ ਕੇ ਫਿਰ ਰੋਟੀ ਪਾਣੀ ਦਾ ਕਰਦੇ ਹਾਂ। ਤੇ ਲਓ ਜੀ, ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।